ਹੈਲੋ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਮੀਜ ਦੀ ਕਟਿੰਗ ਬਹੁਤ ਹੀ ਸਿੰਪਲ ਤਰੀਕੇ ਨਾਲ। ਪਹਿਲਾਂ ਅਸੀਂ ਕੱਪੜਾ ਲੈਣਾ, ਫਿਰ ਅਸੀਂ ਫੋਲਡ ਕਰ ਲਾਂਗੇ ਚਾਰ ਵਾਰ, ਠੀਕ ਹੈ। ਫਿਰ ਅਸੀਂ ਰੱਖ ਲਾਂਗੇ ਕੰਮ ਸਿੱਧਾ, ਠੀਕ ਹੈ। ਫਿਰ ਅਸੀਂ ਹੁਣ ਅਸੀਂ ਇਹਨੂੰ ਮਤਲਬ ਕਿ ਚੰਗੀ ਤਰ੍ਹਾਂ ਵਿਛਾ ਲੈਣਾ ਹੈ, ਚਾਰ ਤਿਆਂ ਕਰ ਲੈਣੀ ਅਸੀਂ। ਫਿਰ ਅਸੀਂ ਇਹਨੂੰ ਨਾਪਾਂਗੇ। ਹੁਣ ਅਸੀਂ ਰੱਖਾਂਗੇ ਇਹਦਾ ਤੀਰਾ। ਤੀਰਾ ਸਾਡਾ 6.5 ਇੰਚ ਹੋਏਗਾ। ਫਿਰ ਡਾਊਨ ਰੱਖਾਂਗੇ ਅਸੀਂ 7 ਇੰਚ ਸਾਡਾ ਮੋਢਾ ਰੱਖਾਂਗੇ, 7 ਇੰਚ ਸਾਡਾ ਮੋਢਾ ਹੋ ਗਿਆ। ਫਿਰ ਅਸੀਂ ਰੱਖਾਂਗੇ ਬ੍ਰੈਸਟ ਦੀ ਨਿਸ਼ਾਨੀ। ਜਿਵੇਂ ਬ੍ਰੈਸਟ ਸਾਡੀ 20 ਆ, ਅਸੀਂ 20 ਤੇ ਨਿਸ਼ਾਨ ਲਾ ਦਾਂਗੇ 2 ਪੁਆਇੰਟ ਉੱਤੇ। ਫਿਰ ਅੱਧਾ ਇੰਚ ਅਸੀਂ ਇੱਥੋਂ, ਇਹ ਸਾਡੀ ਕਟਿੰਗ ਦੀ ਨਿਸ਼ਾਨੀ, ਮੀਨਸ ਅਗਲੇ ਪੇਜ ਦੀ ਨਿਸ਼ਾਨੀ ਹੈਗੀ ਆ। ਫਿਰ ਅਸੀਂ 2 ਇੰਚ ਇਹ ਸਾਡੀ ਬੈਕ ਕਾਟ ਹੈਗੀ ਆ, ਇਹ ਸਾਡੀ ਬੈਕ ਦੀ ਕੱਟੀ ਕਰ ਦਿਆਂਗੇ। ਫਿਰ ਇੱਥੇ ਇਹ ਸਾਡਾ ਅੱਧਾ ਇੰਚ ਇੱਥੋਂ ਅੱਡੀ ਕੱਟ ਲੱਗਣਾ ਹੈ, ਇੱਥੋਂ ਕਾਟ ਲਾਉਣੀ ਹੀ ਲਾਉਣੀ ਆ, ਅੱਧੇ ਇੰਚ ਦੀ ਤਿਰਛੀ ਕਾਟ ਲਾਉਣੀ ਹੈਗੀ ਆ। ਫਿਰ ਅਸੀਂ ਸਾਡੀ ਨਿਸ਼ਾਨੀ ਸਾਈਡ ਸੀਨ ਦੀ 15, ਸਾਈਡ ਸੀਨ ਸਾਡੀ 15 15, ਫਿਰ 7 ਇੰਚ ਅਸੀਂ ਰੱਖਾਂਗੇ ਇੱਥੋਂ, ਇਸ ਤਰ੍ਹਾਂ ਰੱਖਿਆ ਵਾ, ਇੱਥੇ 15 ਦੀ ਨਿਸ਼ਾਨੀ ਲਾ ਦਿੱਤੀ ਆ। ਫਿਰ ਅਸੀਂ 7 ਇੰਚ ਸੈਂਟਰ ਦੇ ਵਿੱਚੋਂ ਕੱਢਿਆ। ਫਿਰ ਸਾਡੀ ਕਮਰ ਦੇ ਨਿਸ਼ਾਨ, ਸਾਡੀ ਕਮਰ ਹੈਗੀ ਆ 16, 16 ਆਪਾਂ ਰੱਖਾਂਗੇ 17। 17 ਕਿਉਂ ਰੱਖੀਏ? ਕਿਉਂਕਿ ਪਲੇਟਾਂ ਵਿੱਚ ਵੀ ਕੱਪੜਾ ਚਾਹੀਦਾ ਹੈ, ਪਲੇਟਾਂ ਦੇ ਵਿੱਚ ਕੱਪੜਾ ਅੱਧਾ ਅੱਧਾ ਇੰਚ ਚਲ ਜਾਣਾ ਹੈ, ਇਸ ਕਰਕੇ ਅਸੀਂ 17 ਰੱਖੀ ਹੈ। ਫਿਰ ਅਸੀਂ ਛਾਤੀ ਦੇ ਨਿਸ਼ਾਨ ਤੇ ਕਮਰ ਦੇ ਨਿਸ਼ਾਨ ਨੂੰ ਮਿਲਾ ਦੇਵਾਂਗੇ। ਤੇ ਫਿਰ ਅਸੀਂ ਹਿੱਪ ਦੇ ਨਿਸ਼ਾਨ ਨੂੰ ਵੇਖਾਂਗੇ। ਸਾਡੀ ਕਮਰ ਹੈਗੀ ਆ 22, ਅਸੀਂ 22 ਤੇ ਲਾ ਕੇ ਫਿਰ ਇਹਨਾਂ ਨੂੰ ਮਿਲਾ ਲਵਾਂਗੇ।
ਠੀਕ ਹੈ, ਇਹ ਸਾਡੀ ਹੋ ਗਈ ਪੂਰੇ ਕਮੀਜ਼ ਦੀ ਕਟਿੰਗ। ਹੁਣ ਅਸੀਂ ਤੁਹਾਨੂੰ ਦੱਸਾਂਗੇ ਇਹਨੇ ਪਲੇਟ ਪਾਉਣੀ। ਪਲੇਟ ਅਸੀਂ 12 ਤੇ ਪਾਵਾਂਗੇ। ਪਲੇਟ ਅਸੀਂ 12 ਤੇ 4 ਇੰਚ ਦਾ, 3.5 ਦਾ ਗੈਪ ਰੱਖਾਂਗੇ। ਸੌਰੀ, 4 ਦਾ ਬੋਲ ਦਿੱਤਾ, 3.5 ਦਾ ਗੈਪ ਰੱਖ ਲਿਆ। ਸੌਰੀ, ਤੇ ਆਪਾਂ ਰੱਖਿਆ 3.5 ਇੰਚ ਇੱਧਰੋਂ, ਫਿਰ ਨੀਚੇ ਰੱਖਣਾ ਵਾ ਆਪਾਂ 7 ਇੰਚ ਲੈਂਥ ਪਲੇਟ ਦੀ। ਠੀਕ ਹੈ, 7 ਇੰਚ ਲੈਂਥ ਰੱਖਣੀ ਆ। ਇਹਦੇ ਵਿੱਚੋਂ ਹਾਫ ਕਰਨਾ 3.5। ਅਸੀਂ 7 ਇੰਚ ਤੇ ਪਲੇਟ ਪਾਇਆ, ਫਿਰ ਅੱਧਾ ਇੰਚ, ਮੀਨਸ ਸੌਰੀ, 3.5 ਦਾ ਅਸੀਂ ਨਿਸ਼ਾਨ ਲਾਇਆ ਸੈਂਟਰ ਵਿੱਚ, ਉਹਨੂੰ ਅਸੀਂ ਹਾਫ ਕਰ ਦੇਣਾ ਵਾ। ਇਹ ਸਾਡਾ ਪਲੇਟ ਬਹੁਤ ਪਰਫੈਕਟ ਪੈਂਦਾ ਹੈ। ਫਿਰ ਅੱਧਾ ਅੱਧਾ ਇੰਚ ਇੱਧਰੋਂ ਸਾਈਡ ਟਿਕ ਕਰ ਲੈਣਾ, ਫਿਰ ਇਸ ਨੂੰ ਤਿਰਛਾ ਜੋੜ ਦੇਣਾ ਹੈ। ਇਸ ਨਾਲ ਸਾਡਾ ਪਲੇਟ ਬਹੁਤ ਸੋਹਣਾ ਪੈਂਦਾ ਹੈ। ਕਰਕੇ, ਠੀਕ ਹੈ। ਫਿਰ ਅਸੀਂ ਇੱਥੋਂ ਰੱਖਾਂਗੇ 2 ਇੰਚ ਉੱਪਰੋਂ, ਗੈਪ 2 ਇੰਚ ਦਾ। ਇਹ ਸਾਡੀ ਪਲੋਈ ਦੇ ਨਿਸ਼ਾਨ ਹੈਗੇ ਆ। ਫਿਰ ਇੱਧਰੋਂ ਅਸੀਂ 3 ਦਾ ਗੈਪ ਦੇਵਾਂਗੇ। ਅਸੀਂ ਸੌਰੀ, ਇੱਧਰੋਂ ਅਸੀਂ 2.5 ਦਾ ਗੈਪ ਦਿੱਤਾ। ਫਿਰ ਅਸੀਂ ਇੱਥੇ ਤਿਰਛਾ ਕਰਕੇ ਲਾ ਦੇਵਾਂਗੇ। ਇਹ ਸਾਡੀਆਂ ਪਲੋਈਆਂ ਦੇ ਨਿਸ਼ਾਨ ਹੈਗੇ ਨੇ ਸਾਡੇ, ਦੇਖ ਸਕਦੇ ਹੋ ਤੁਸੀਂ। ਜਿਵੇਂ ਅਸੀਂ ਰੱਖਿਆ ਤੀਰਾ 6.5 ਇੰਚ, ਫਿਰ ਅਸੀਂ 7 ਇੰਚ ਮੋਢਾ ਰੱਖਿਆ, ਫਿਰ ਅਸੀਂ ਪਾਈ 1 ਇੰਚ ਦੀ ਕਾਟ ਅਗਲੇ ਪੇਚ ਦੀ, ਫਿਰ ਅਸੀਂ 2 ਇੰਚ ਦੀ ਕਾਟ ਪਾਈ ਆ ਬੈਕ ਪੇਚ ਦੀ। ਫਿਰ ਅਸੀਂ ਛਾਤੀ ਦੀ ਨਿਸ਼ਾਨੀ ਲਾਈ ਆ। ਜਿਵੇਂ ਸਾਡੀ ਛਾਤੀ 20 ਹੈ, ਆਪਾਂ 20.5, 2 ਪੁਆਇੰਟ ਉੱਤੇ ਰੱਖੀ ਆ, ਠੀਕ ਹੈ। ਫਿਰ ਆਪਾਂ ਕਮਰ ਦੀ ਨਿਸ਼ਾਨ ਲਾਇਆ, ਫਿਰ ਅਸੀਂ ਕਮਰ ਦਾ ਨਿਸ਼ਾਨ ਲਾਇਆ ਵਾ। ਸਾਡੀ ਕਮਰ ਸੀ 16, ਅਸੀਂ 17 ਰੱਖੀ ਆ, ਕਿਉਂਕਿ ਅੱਧਾ ਅੱਧਾ ਇੰਚ ਪਲੇਟਾਂ ਦੇ ਵਿੱਚ ਆ ਜਾਣਾ। ਫਿਰ ਅਸੀਂ ਹਿੱਪ ਦੀ ਨਿਸ਼ਾਨੀ ਲਾਈ ਹੈ। ਜਿਵੇਂ ਸਾਡੀ ਹਿੱਪ ਸੀ 22 ਤੇ ਆਪਾਂ 11 ਤੇ ਟਿਕ ਕੀਤੀ ਆ, 11 ਤੇ 11 22 ਹੋ ਜਾਂਦਾ ਆ। ਧੰਨਵਾਦ ਜੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।